ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਰਕਾਰੀ ਹਸਪਤਾਲ ਦੇ ਵਿੱਚ ਕੋਈ ਮੁੰਡਾ ਆ ਕੇ ਨਾ ਗਰੀਬ ਬੰਦਿਆਂ ਦੇ ਸੈਂਪਲ ਲੈ ਰਿਹਾ ਸੀ ਧੱਕੇ ਦੇ ਨਾਲ। ਕਹਿੰਦਾ ਮੈਂ ਡਾਕਟਰਾਂ ਦੇ ਨਾਲੋਂ ਪੁੱਛ-ਦੱਸ ਕਰਕੇ ਫੇਰ ਹੀ ਸੈਂਪਲ ਲੈ ਕੇ ਆਇਆ। ਦੋਸਤੋ, ਇਸ ਮੁੰਡੇ ਨੇ ਜਦੋਂ ਇਸ ਇਹ ਤੋਂ ਪੁੱਛਿਆ ਤਾਂ ਦੇਖੋ ਫਿਰ ਇਹਦੇ ਕੋਲੇ ਕਿਹੜਾ ਕੁਛ ਕੋਈ ਪ੍ਰੂਫ ਸੀਗਾ। ਦੋਸਤੋ, ਤੁਹਾਨੂੰ ਇਸ ਵੀਰ ਦੀ ਆਵਾਜ਼ ਸੁਣਾਉਂਦੇ ਆ ਵੀ ਕੀ ਕਹਿ ਰਿਹਾ ਹੈ ਦੋਸਤੋ।
ये कह रहा मैं यहाँ का एम्प्लॉय हूँ, डॉक्टर साहब से पूछ के सैंपल ले रहा हूँ।
भाई, निकाल के दे रहा हूँ।
एक मिनट दिखाओ, एक मिनट दिखाओ। ਤੂੰ ਕਿੱਦਾਂ ਕੱਢ ਸਕਦਾ? ਤੂੰ ਡਾਕਟਰ ਹੈ?
ਭਾਈ, ਡਾਕਟਰ ਨੇ ਕਿਹਾ ਕੱਢ ਕੇ
ਤੂੰ ਤੇਰੇ ਕੋਲ ਡਿਗਰੀ ਹੈਗੀ ਡਾਕਟਰ ਦੀ? ਤੂੰ ਕਿੱਦਾਂ ਉਹਦੇ ਸੈਂਪਲ ਕੱਢਿਆ? ਦੇਖ ਲਓ ਜੀ ਸੈਂਪਲ।
ਇੱਧਰ ਆਓ, ਡਾਕਟਰ ਕੇ ਆਓ ਨਾ ਭਾਈ।
ਆਓ ਆਓ, ਦੱਸੋ।
ਡਾਕਟਰ ਸਾਹਿਬ, ਨੌਂ ਦਸ ਗਿਆਰਾਂ ਕੱਢੇ, ਕਹਿੰਦੇ ਦੋਨੋਂ ਕੋਲ ਕਿਆ ਕੱਢਣਾ।
क्या हाल डॉक्टर साहब? एक एक मिनट देखना। डॉक्टर साहब, ये आपका एम्प्लॉय है? प्लीज़ देखिए, हमें भी पता क्या चल रहा है। प्लीज़ क्लियरली बात करेंगे, अच्छा रहेगा। आप, आप इसे आपने बोला सैंपल निकालने के लिए, इसके पास कोई अथॉरिटी है सैंपल निकालने की? ਦੇਖ ਲਓ ਜੀ, ਡਾਕਟਰ ਸਾਹਿਬ ਆਪਣੇ ਮੂੰਹ ਦੱਸ ਰਹੇ ਨੇ ਕਿ ਇਹ ਸਾਡਾ EMPLOYE ਵੀ ਨਹੀਂ ਹੈ ਤੇ ਨਾ ਹੀ ਕਿਹਾ ਵਾ ਕਿ ਇਹਨੂੰ ਸੈਂਪਲ ਕੱਢਣ।
ਦੋਸਤੋ, ਤੁਸੀਂ ਵੀਡੀਓ 'ਚ ਤਾਂ ਦੇਖ ਹੀ ਲਿਆ, ਦੇਖੋ ਹਸਪਤਾਲਾਂ ਦੇ ਵਿੱਚ ਕਿਵੇਂ ਧੱਕਾ ਹੋ ਰਿਹਾ ਹੈ। ਹਸਪਤਾਲ ਦੀ ਡਿਗਰੀ ਨਾ ਹੋਣ ਦੇ ਕਾਰਨ ਵੀ ਗਰੀਬਾਂ ਦਾ ਸੈਂਪਲ ਲਿਆ ਰਿਹਾ ਹੈ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਦੋਸਤੋ।